ਹੈਲੋ ਦੋਸਤੋ, ਤੁਹਾਡਾ ਸਵਾਗਤ ਹੈ Punjabi Fun Factory ਚੈਨਲ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਪੂਰੀ ਕਿਤਾਬਾਂ ਦੇ ਸੰਖੇਪ। ਅੱਜ ਦਾ ਇਹ ਵੀਡੀਓ ਡਾਕਟਰ ਵਾਲਸ ਡੀ ਵਾਟਲਸ ਦੀ ਕਿਤਾਬ The Science of Getting Rich ਤੇ ਆਧਾਰਿਤ ਹੈ। ਇਹ ਕਿਤਾਬ ਇਸ ਲਈ ਖਾਸ ਹੈ ਕਿਉਂਕਿ ਲੇਖਕ ਰੋਡਾ ਬਾਇਰਨ ਨੂੰ ਆਪਣੀ ਵਿਸ਼ਵ ਪ੍ਰਸਿੱਧ ਅਤੇ ਬੈਸਟ ਸੈਲਰ ਕਿਤਾਬ ਦ ਸੀਕ੍ਰੇਟ ਲਿਖਣ ਦੀ ਪ੍ਰੇਰਣਾ ਇਸ ਕਿਤਾਬ ਨੂੰ ਪੜ੍ਹਨ ਦੇ ਬਾਅਦ ਮਿਲੀ। ਡਾਕਟਰ ਵਾਟਲਸ ਨੇ ਇਹ ਕਿਤਾਬ ਸੋਲਾਂ ਅਧਿਆਇਆਂ ਵਿੱਚ ਲਿਖੀ ਹੈ, ਜਿਸ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਜਿਵੇਂ ਦੁਨੀਆ ਵਿੱਚ ਹੋਣ ਵਾਲੀ ਹਰ ਚੀਜ਼ ਦੇ ਪਿੱਛੇ ਇੱਕ ਵਿਗਿਆਨ ਹੁੰਦਾ ਹੈ, ਉਸੇ ਤਰ੍ਹਾਂ ਅਮੀਰ ਬਣਨ ਦੇ ਪਿੱਛੇ ਵੀ ਇੱਕ ਵਿਗਿਆਨ ਹੁੰਦਾ ਹੈ। ਇਸ ਵੀਡੀਓ ਵਿੱਚ ਅਸੀਂ ਉਸੇ ਵਿਗਿਆਨ ਬਾਰੇ ਜਾਣਾਂਗੇ ਅਤੇ ਸਿੱਖਾਂਗੇ ਕਿ ਅਮੀਰ ਲੋਕ ਕਿਸ ਤਰ੍ਹਾਂ ਦੀ ਸੋਚ ਰੱਖਦੇ ਹਨ ਜਿਸ ਨਾਲ ਉਹ ਅਮੀਰ ਹੁੰਦੇ ਹਨ ਅਤੇ ਆਪਣੀ ਦੌਲਤ ਨੂੰ ਵਧਾਉਂਦੇ ਰਹਿੰਦੇ ਹਨ। ਉਹ ਕਿਹੜਾ ਕੰਮ ਕਰਦੇ ਹਨ ਜੋ ਉਹਨਾਂ ਨੂੰ ਅਮੀਰ ਬਣਾਉਂਦਾ ਹੈ। ਮੈਂ ਇੱਕ ਇੱਕ ਕਰਕੇ ਤੁਹਾਨੂੰ ਸਾਰੇ ਅਧਿਆਇਆਂ ਦੇ ਬਾਰੇ ਵਿਸਥਾਰ ਵਿੱਚ ਦੱਸਾਂਗਾ। ਇਸ ਵੀਡੀਓ ਦੇ ਅੰਤ ਵਿੱਚ ਮੈਂ ਦੱਸੇ ਗਏ ਅਧਿਆਇਆਂ ਦੀਆਂ ਸਾਰੀਆਂ ਮਹੱਤਵਪੂਰਨ ਗੱਲਾਂ ਨੂੰ ਮੁੜ ਸੰਖੇਪ ਵਿੱਚ ਦੱਸਾਂਗਾ, ਤਾਂ ਜੋ ਇਸ ਵੀਡੀਓ ਵਿੱਚ ਦੱਸੀਆਂ ਗੱਲਾਂ ਤੁਹਾਨੂੰ ਆਸਾਨੀ ਨਾਲ ਯਾਦ ਰਹਿਣ। ਤਾਂ ਇਸ ਵੀਡੀਓ ਨੂੰ ਅੰਤ ਤੱਕ ਦੇਖਣਾ ਨਾ ਭੁੱਲਣਾ। ਤਾਂ ਚਲੋ ਸ਼ੁਰੂਆਤ ਕਰਦੇ ਹਾਂ ਪਹਿਲੇ ਅਧਿਆਇ ਤੋਂ। ਚੈਪਟਰ ਇੱਕ, ਅਮੀਰ ਬਣਨ ਦਾ ਅਧਿਕਾਰ। ਦੋਸਤੋ, ਲੋਕ ਗਰੀਬੀ ਦੇ ਬਾਰੇ ਚਾਹੇ ਜੋ ਕਹਿਣ, ਪਰ ਹਕੀਕਤ ਇਹ ਹੈ ਕਿ ਅਮੀਰ ਬਣੇ ਬਿਨਾਂ ਕੋਈ ਵੀ ਸਫਲ ਅਤੇ ਖੁਸ਼ ਜੀਵਨ ਨਹੀਂ ਜੀ ਸਕਦਾ। ਜਦ ਤੱਕ ਸਾਡੇ ਕੋਲ ਭਰਪੂਰ ਧਨ ਨਹੀਂ ਹੁੰਦਾ, ਤਦ ਤੱਕ ਅਸੀਂ ਆਪਣੀ ਅਧਿਕਤਮ ਯੋਗਤਾ ਤੱਕ ਕਦੇ ਨਹੀਂ ਪਹੁੰਚ ਸਕਦੇ ਅਤੇ ਖੁਸ਼ ਨਹੀਂ ਰਹਿ ਸਕਦੇ। ਆਪਣੇ ਸਰੀਰ, ਮਨ ਅਤੇ ਆਤਮਾ ਦੀ ਦੇਖਭਾਲ ਲਈ ਅਤੇ ਆਪਣੇ ਟੈਲੈਂਟ ਅਤੇ ਸਕਿੱਲ ਦੇ ਵਿਕਾਸ ਲਈ ਸਾਨੂੰ ਕਈ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਅਤੇ ਅਸੀਂ ਇਹ ਸਭ ਕੁਝ ਤਦ ਤੱਕ ਨਹੀਂ ਕਰ ਸਕਦੇ ਜਦ ਤੱਕ ਸਾਡੇ ਕੋਲ ਉਹਨਾਂ ਨੂੰ ਖਰੀਦਣ ਲਈ ਪੈਸੇ ਨਾ ਹੋਣ। ਜੇ ਕੋਈ ਸੋਚਦਾ ਹੈ ਕਿ ਉਸ ਨੂੰ ਅਮੀਰ ਬਣਨਾ ਹੈ, ਤਾਂ ਇਸ ਵਿੱਚ ਕੋਈ ਗਲਤ ਗੱਲ ਨਹੀਂ ਹੈ। ਇਹ ਬਿਲਕੁਲ ਸਹੀ ਹੈ ਕਿ ਤੁਸੀਂ ਅਮੀਰ ਬਣਨ ਦੇ ਵਿਗਿਆਨ ਤੇ ਪੂਰਾ ਧਿਆਨ ਦਿਓ, ਕਿਉਂਕਿ ਇਹੀ ਤਾਂ ਸਭ ਤੋਂ ਬੇਸਿਕ ਗਿਆਨ ਹੈ। ਤੁਸੀਂ ਈਸ਼ਵਰ ਅਤੇ ਮਨੁੱਖਤਾ ਦੀ ਜੋ ਸਭ ਤੋਂ ਵੱਡੀ ਮਦਦ ਕਰ ਸਕਦੇ ਹੋ, ਉਹ ਹੈ ਜ਼ਿਆਦਾ ਤੋਂ ਜ਼ਿਆਦਾ ਵਿਕਾਸ ਕਰਨਾ ਅਤੇ ਆਪਣੇ ਆਪ ਨੂੰ ਅਮੀਰ ਬਣਾਉਣਾ। ਚੈਪਟਰ ਦੋ, ਅਮੀਰ ਬਣਨ ਦਾ ਇੱਕ ਵਿਗਿਆਨ ਹੁੰਦਾ ਹੈ। ਜ਼ਿਆਦਾਤਰ ਲੋਕ ਐਸਾ ਸੋਚਦੇ ਹਨ ਕਿ ਲੋਕ ਇਸ ਲਈ ਅਮੀਰ ਹੁੰਦੇ ਹਨ ਕਿਉਂਕਿ ਉਹਨਾਂ ਦਾ ਜਨਮ ਕਿਸੇ ਅਮੀਰ ਘਰ ਵਿੱਚ ਹੋਇਆ ਹੈ ਜਾਂ ਉਹਨਾਂ ਦੇ ਆਸ-ਪਾਸ ਦਾ ਮਾਹੌਲ ਅਮੀਰੀ ਵਾਲਾ ਹੈ ਜਾਂ ਐਸੇ ਲੋਕ ਬਹੁਤ ਟੈਲੈਂਟਡ ਹੁੰਦੇ ਹਨ, ਪਰ ਇਹ ਸਾਰੀਆਂ ਗੱਲਾਂ ਗਲਤ ਹਨ।
ਅਮੀਰ ਬਣਨ ਦਾ ਵਿਗਿਆਨ ਇਸ ਕੁਦਰਤੀ ਕਾਨੂੰਨ ਤੇ ਆਧਾਰਿਤ ਹੈ ਕਿ ਸਮਾਨ ਕਾਰਨਾਂ ਦੇ ਹਮੇਸ਼ਾ ਸਮਾਨ ਨਤੀਜੇ ਮਿਲਦੇ ਹਨ। ਇਸ ਲਈ ਜੋ ਵੀ ਅਮੀਰੀ ਲਿਆਉਣ ਵਾਲੇ ਕਾਰਨ ਪੈਦਾ ਕਰਨਾ ਸਿੱਖ ਲੈਂਦਾ ਹੈ, ਉਹ ਆਪਣੇ ਆਪ ਅਮੀਰ ਬਣ ਜਾਂਦਾ ਹੈ। ਅਮੀਰ ਬਣਨ ਦਾ ਵਾਤਾਵਰਣ ਨਾਲ ਕੋਈ ਸੰਬੰਧ ਨਹੀਂ ਹੈ। ਹਰ ਜਗ੍ਹਾ ਸਾਨੂੰ ਅਮੀਰ ਅਤੇ ਗਰੀਬ ਲੋਕ ਇੱਕ ਹੀ ਜਗ੍ਹਾ ਆਸ-ਪਾਸ ਰਹਿੰਦੇ ਹੋਏ ਅਤੇ ਅਕਸਰ ਇੱਕ ਹੀ ਜਿਹੇ ਕੰਮ ਕਰਦੇ ਹੋਏ ਦਿਖਾਈ ਦਿੰਦੇ ਹਨ। ਤੁਹਾਡਾ ਅਮੀਰ ਬਣਨਾ ਇਸ ਗੱਲ ਤੇ ਵੀ ਨਿਰਭਰ ਨਹੀਂ ਕਰਦਾ ਕਿ ਤੁਸੀਂ ਕਿਹੜਾ ਬਿਜ਼ਨਸ ਕਰ ਰਹੇ ਹੋ। ਲੋਕ ਹਰ ਬਿਜ਼ਨਸ ਅਤੇ ਹਰ ਪੇਸ਼ੇ ਵਿੱਚ ਅਮੀਰ ਬਣਦੇ ਹਨ। ਅਮੀਰ ਬਣਨਾ ਇੱਕ ਨਿਸ਼ਚਿਤ ਤਰੀਕੇ ਨਾਲ ਕੰਮ ਕਰਨ ਦਾ ਨਤੀਜਾ ਹੈ। ਤੁਸੀਂ ਕਿੰਨੇ ਹੀ ਗਰੀਬ ਕਿਉਂ ਨਾ ਹੋਵੋ, ਜੇ ਤੁਸੀਂ ਇਸ ਵਿਗਿਆਨ ਦੇ ਅਨੁਸਾਰ ਕੰਮ ਕਰਨ ਲੱਗਦੇ ਹੋ ਤਾਂ ਤੁਸੀਂ ਅਮੀਰ ਬਣਨ ਲੱਗੋਗੇ ਅਤੇ ਧਨ ਇਕੱਠਾ ਕਰਨ ਲੱਗੋਗੇ। ਅਮੀਰ ਬਣਨ ਦਾ ਵਿਗਿਆਨ ਮੁਸ਼ਕਲ ਨਹੀਂ ਹੈ। ਜ਼ਾਹਿਰ ਹੈ, ਸੋਚਣ ਸਮਝਣ ਦੀ ਥੋੜ੍ਹੀ ਯੋਗਤਾ ਤਾਂ ਜ਼ਰੂਰੀ ਹੈ, ਪਰ ਜਿਸ ਵਿੱਚ ਇਹ ਸਭ ਸੁਣਨ ਅਤੇ ਸਮਝਣ ਯੋਗ ਦਿਮਾਗ ਹੈ, ਉਹ ਨਿਸ਼ਚਿਤ ਤੌਰ ਤੇ ਅਮੀਰ ਬਣ ਸਕਦਾ ਹੈ। ਚੈਪਟਰ ਤਿੰਨ, ਕੀ ਮੌਕਿਆਂ ਤੇ ਪੂਰਨ ਨਿਯੰਤਰਣ ਕਾਇਮ ਕੀਤਾ ਜਾ ਸਕਦਾ ਹੈ? ਜ਼ਿਆਦਾਤਰ ਲੋਕਾਂ ਦੇ ਦਿਮਾਗ ਵਿੱਚ ਇਹ ਗਲਤ ਧਾਰਨਾ ਹੁੰਦੀ ਹੈ ਕਿ ਦੁਨੀਆ ਵਿੱਚ ਸੀਮਿਤ ਸਾਧਨ ਅਤੇ ਧਨ ਹੈ, ਇਸ ਲਈ ਕੁਝ ਲੋਕ ਹੀ ਅਮੀਰ ਬਣ ਸਕਦੇ ਹਨ। ਪਰ ਕੋਈ ਵੀ ਇਨਸਾਨ ਇਸ ਕਾਰਨ ਨਾਲ ਗਰੀਬ ਨਹੀਂ ਰਹਿੰਦਾ ਕਿ ਧਨ ਦੀ ਪੂਰਤੀ ਸੀਮਿਤ ਹੈ। ਸਾਰਿਆਂ ਲਈ ਜ਼ਰੂਰਤ ਤੋਂ ਵੀ ਬੜਾ ਜ਼ਿਆਦਾ ਧਨ ਮੌਜੂਦ ਹੈ। ਕੋਈ ਵੀ ਤੁਹਾਡੇ ਅਵਸਰ ਨੂੰ ਤੁਹਾਡੇ ਤੋਂ ਨਹੀਂ ਲੁੱਟ ਸਕਦਾ। ਜੋ ਲੋਕ ਅਮੀਰੀ ਦੇ ਵਿਗਿਆਨ ਦੇ ਨਿਯਮਾਂ ਦਾ ਪਾਲਣ ਕਰਦੇ ਹਨ, ਉਹਨਾਂ ਨੂੰ ਬੜੇ ਸਾਰੇ ਅਵਸਰ ਮਿਲਦੇ ਹਨ। ਇਸ ਧਰਤੀ ਤੇ ਸਾਨੂੰ ਜਿੰਨੀ ਵੀ ਚੀਜ਼ਾਂ ਦਿਖਾਈ ਦਿੰਦੀਆਂ ਹਨ, ਉਹ ਸਾਰੀਆਂ ਇੱਕ ਹੀ ਬੇਸਿਕ ਤੱਤ ਤੋਂ ਬਣੀਆਂ ਹਨ, ਜਿਸ ਨਾਲ ਸਾਰੀ ਚੀਜ਼ਾਂ ਪੈਦਾ ਹੁੰਦੀਆਂ ਹਨ। ਬ੍ਰਹਿਮੰਡ ਹਮੇਸ਼ਾ ਨਵੇਂ ਅਵਸਰ ਅਤੇ ਨਵੇਂ ਵਿਕਲਪ ਬਣਾਉਂਦਾ ਰਹਿੰਦਾ ਹੈ। ਚੈਪਟਰ ਚਾਰ, ਅਮੀਰ ਬਣਨ ਵਿਗਿਆਨ ਦਾ ਪਹਿਲਾ ਕਾਇਦਾ। ਅਮੀਰ ਬਣਨ ਦਾ ਪਹਿਲਾ ਕਾਇਦਾ ਉਹ ਹੈ ਜਿੱਥੇ ਹਰ ਚੀਜ਼ ਦੀ ਰਚਨਾ ਦੀ ਸ਼ੁਰੂਆਤ ਹੁੰਦੀ ਹੈ, ਜਿੱਥੇ ਤੋਂ ਰਚਨਾਤਮਕ ਪ੍ਰਕਿਰਿਆ ਦੀ ਸ਼ੁਰੂਆਤ ਹੁੰਦੀ ਹੈ, ਯਾਨੀ ਕਿ ਤੁਹਾਡੀ ਸੋਚ। ਲੇਖਕ ਨੇ ਕਿਹਾ ਹੈ ਕਿ ਇਨਸਾਨ ਹੀ ਕਿਸੇ ਵੀ ਸੋਚ ਦਾ ਕੇਂਦਰ ਬਿੰਦੂ ਹੈ, ਕਿਉਂਕਿ ਇਨਸਾਨ ਹੀ ਇਵੇਂ ਦਾ ਜੀਵ ਹੈ ਜਿਸ ਵਿੱਚ ਸੋਚਣ ਦੀ ਸਮਰੱਥਾ ਹੈ। ਇਨਸਾਨ ਉਦੋਂ ਤੱਕ ਕੋਈ ਵੀ ਚੀਜ਼ ਨਹੀਂ ਬਣਾ ਸਕਦਾ ਜਦ ਤੱਕ ਉਹ ਉਸ ਦੇ ਬਾਰੇ ਸੋਚਦਾ ਨਹੀਂ ਹੈ। ਤੁਸੀਂ ਜੋ ਵੀ ਗੋਲ ਹਾਸਲ ਕਰਨਾ ਚਾਹੁੰਦੇ ਹੋ, ਉਸ ਨੂੰ ਆਪਣੇ ਦਿਮਾਗ ਵਿੱਚ ਰੱਖੋ। ਬਾਰ-ਬਾਰ ਆਪਣੇ ਗੋਲ ਦੇ ਬਾਰੇ ਸੋਚਣ ਨਾਲ ਉਹ ਤੁਹਾਡੇ ਸਬਕੌਂਸ਼ੀਅਸ ਮਾਈਂਡ ਵਿੱਚ ਬੈਠ ਜਾਵੇਗਾ। ਲੇਖਕ ਕਹਿੰਦੇ ਹਨ ਕਿ ਸਹੀ ਵਿਚਾਰ ਸੋਚਣਾ ਹੀ ਇਨਸਾਨ ਲਈ ਸਭ ਤੋਂ ਮੁਸ਼ਕਲ ਕੰਮ ਹੈ।
ਅਕਸਰ ਲੋਕ ਆਪਣੇ ਮੌਜੂਦਾ ਹਾਲਤਾਂ ਅਤੇ ਨਤੀਜਿਆਂ ਨੂੰ ਦੇਖ ਕੇ ਆਪਣੇ ਮਨ ਵਿੱਚ ਗਲਤ ਵਿਚਾਰ ਬਿਠਾ ਲੈਂਦੇ ਹਨ ਅਤੇ ਉਹਨਾਂ ਹੀ ਵਿਚਾਰਾਂ ਤੇ ਕੇਂਦਰਿਤ ਰਹਿੰਦੇ ਹਨ। ਤੁਸੀਂ ਆਪਣੇ ਮਨ ਵਿੱਚ ਸਿਰਫ ਉਹਨਾਂ ਚੀਜ਼ਾਂ ਬਾਰੇ ਸੋਚੋ ਜੋ ਤੁਸੀਂ ਆਪਣੇ ਜੀਵਨ ਵਿੱਚ ਹਾਸਲ ਕਰਨਾ ਚਾਹੁੰਦੇ ਹੋ। ਤੁਸੀਂ ਜੋ ਵੀ ਨਤੀਜੇ ਦੇਖਣਾ ਚਾਹੁੰਦੇ ਹੋ, ਸਿਰਫ ਉਹਨਾਂ ਦੇ ਬਾਰੇ ਸੋਚੋ। ਇਸ ਦਾ ਮਤਲਬ ਹੈ ਕਿ ਜੇ ਤੁਸੀਂ ਮਹੀਨੇ ਵਿੱਚ ਇੱਕ ਲੱਖ ਰੁਪਏ ਕਮਾਉਣਾ ਚਾਹੁੰਦੇ ਹੋ ਪਰ ਇਸ ਸਮੇਂ ਤੁਸੀਂ ਸਿਰਫ ਦਸ ਹਜ਼ਾਰ ਰੁਪਏ ਕਮਾ ਰਹੇ ਹੋ, ਤਾਂ ਤੁਹਾਨੂੰ ਇੱਕ ਲੱਖ ਰੁਪਏ ਦੇ ਬਾਰੇ ਹੀ ਸੋਚਣਾ ਹੋਵੇਗਾ। ਕੋਈ ਵੀ ਇਨਸਾਨ ਆਪਣੇ ਮਨ ਦੀ ਸ਼ਕਤੀ ਦਾ ਪੂਰਾ ਇਸਤੇਮਾਲ ਕਰਕੇ ਆਪਣੇ ਵਿਚਾਰਾਂ ਅਤੇ ਨਤੀਜਿਆਂ ਨੂੰ ਬਦਲ ਸਕਦਾ ਹੈ। ਚੈਪਟਰ ਪੰਜ, ਨਿਰੰਤਰ ਵਧਦਾ ਜੀਵਨ। ਤੁਸੀਂ ਇਸ ਤਰ੍ਹਾਂ ਦੀ ਸੋਚ ਛੱਡ ਦਿਓ ਕਿ ਤੁਹਾਡੇ ਦੁੱਖ ਜਾਂ ਗਰੀਬ ਰਹਿਣ ਵਿੱਚ ਰੱਬ ਦੀ ਕੋਈ ਇੱਛਾ ਹੈ। ਤੁਹਾਡਾ ਗਰੀਬ ਹੋਣਾ ਸਿਰਫ ਤੁਹਾਡੇ ਵਿਚਾਰਾਂ ਦਾ ਨਤੀਜਾ ਹੈ। ਲੇਖਕ ਦੇ ਅਨੁਸਾਰ ਰੱਬ ਚਾਹੁੰਦਾ ਹੈ ਕਿ ਤੁਸੀਂ ਅਮੀਰ ਬਣੋ ਅਤੇ ਹਮੇਸ਼ਾ ਖੁਸ਼ ਰਹੋ ਤਾਂ ਜੋ ਤੁਸੀਂ ਮਨੁੱਖਤਾ ਦੀ ਮਦਦ ਕਰ ਸਕੋ। ਬ੍ਰਹਿਮੰਡ ਚਾਹੁੰਦਾ ਹੈ ਕਿ ਤੁਹਾਡੇ ਕੋਲ ਉਹ ਹਰ ਚੀਜ਼ ਆਵੇ ਜਿਸ ਨੂੰ ਤੁਸੀਂ ਪਾਉਣਾ ਚਾਹੁੰਦੇ ਹੋ। ਤੁਹਾਨੂੰ ਸਿਰਫ ਖੁਸ਼ੀ ਨਹੀਂ ਬਲਕਿ ਚੰਗੇ ਜੀਵਨ ਦੀ ਇੱਛਾ ਰੱਖਣੀ ਹੋਵੇਗੀ। ਪਰ ਯਾਦ ਰੱਖੋ, ਨਿਸ਼ਚਿਤ ਤਰੀਕੇ ਨਾਲ ਅਮੀਰ ਬਣਨ ਲਈ ਤੁਹਾਨੂੰ ਪੂਰੀ ਤਰ੍ਹਾਂ ਮੁਕਾਬਲੇ ਦੀ ਸੋਚ ਤੋਂ ਬਾਹਰ ਨਿਕਲਣਾ ਹੋਵੇਗਾ। ਤੁਹਾਨੂੰ ਇੱਕ ਮੁਕਾਬਲੇਦਾਰ ਦੀ ਥਾਂ ਇੱਕ ਸਿਰਜਣਹਾਰ ਬਣਨਾ ਹੋਵੇਗਾ। ਤੁਸੀਂ ਉਹ ਚੀਜ਼ ਨਹੀਂ ਛੋਹ ਰਹੇ ਜੋ ਕਿਸੇ ਹੋਰ ਦੇ ਕੋਲ ਹੈ। ਤੁਹਾਨੂੰ ਕਿਸੇ ਤੋਂ ਕੁਝ ਵੀ ਲੈਣ ਦੀ ਲੋੜ ਨਹੀਂ ਹੈ। ਤੁਹਾਨੂੰ ਮੋਲ-ਤੋਲ ਕਰਨ ਦੀ ਲੋੜ ਨਹੀਂ ਹੈ। ਤੁਹਾਨੂੰ ਧੋਖਾ ਦੇਣ ਜਾਂ ਫਾਇਦਾ ਉਠਾਉਣ ਦੀ ਲੋੜ ਨਹੀਂ ਹੈ। ਇਸ ਦੀ ਬਜਾਏ ਤੁਸੀਂ ਆਪਣੀਆਂ ਮਨਪਸੰਦ ਚੀਜ਼ਾਂ ਨੂੰ ਬ੍ਰਹਿਮੰਡ ਤੋਂ ਪਾਉਣਾ ਚਾਹੁੰਦੇ ਹੋ ਅਤੇ ਉੱਥੇ ਸਪਲਾਈ ਅਨੰਤ ਹੈ। ਤੁਹਾਨੂੰ ਕਦੇ ਵੀ ਇਹ ਨਹੀਂ ਸੋਚਣਾ ਚਾਹੀਦਾ ਕਿ ਤੁਹਾਡੇ ਅੱਗੇ ਵਧਣ ਦੀ ਕੋਈ ਸੀਮਾ ਹੈ। ਚੈਪਟਰ ਛੇ, ਦੌਲਤ ਤੁਹਾਡੇ ਕੋਲ ਕਿਵੇਂ ਆਉਂਦੀ ਹੈ। ਤੁਸੀਂ ਕਿਸੇ ਇਨਸਾਨ ਨੂੰ ਉਸ ਤੋਂ ਵੱਧ ਪੈਸੇ ਨਹੀਂ ਦੇ ਸਕਦੇ ਜਿੰਨੇ ਤੁਸੀਂ ਉਸ ਤੋਂ ਲੈਂਦੇ ਹੋ, ਪਰ ਜਦੋਂ ਤੁਸੀਂ ਬਿਜ਼ਨਸ ਜਾਂ ਨੌਕਰੀ ਕਰਦੇ ਹੋ ਤਾਂ ਤੁਹਾਨੂੰ ਉਹਨਾਂ ਨੂੰ ਆਪਣੇ ਉਤਪਾਦ ਜਾਂ ਸੇਵਾ ਦੀ ਕੀਮਤ ਤੋਂ ਥੋੜ੍ਹਾ ਵੱਧ ਦੇਣਾ ਚਾਹੀਦਾ ਹੈ। ਮੰਨ ਲਓ ਕਿ ਤੁਸੀਂ ਇੱਕ ਇਵੇਂ ਦੀ ਕੰਪਨੀ ਵਿੱਚ ਕੰਮ ਕਰ ਰਹੇ ਹੋ ਜੋ ਤੁਹਾਨੂੰ ਹਰ ਮਹੀਨੇ ਪੰਜਾਹ ਹਜ਼ਾਰ ਰੁਪਏ ਤਨਖਾਹ ਦਿੰਦੀ ਹੈ, ਤਾਂ ਤੁਹਾਨੂੰ ਹਰ ਮਹੀਨੇ ਪੰਜਾਹ ਹਜ਼ਾਰ ਰੁਪਏ ਤੋਂ ਵੱਧ ਕੰਮ ਕਰਕੇ ਕੰਪਨੀ ਨੂੰ ਦੇਣਾ ਚਾਹੀਦਾ ਹੈ। ਤੁਹਾਡੀ ਕੰਪਨੀ ਤਨਖਾਹ ਦੇ ਰੂਪ ਵਿੱਚ ਤੁਹਾਡੇ ਉੱਤੇ ਹਰ ਮਹੀਨੇ ਨਿਵੇਸ਼ ਕਰਦੀ ਹੈ ਅਤੇ ਉਹ ਆਪਣੇ ਨਿਵੇਸ਼ ਤੇ ਉਸ ਤੋਂ ਵੱਧ ਮੁੜ ਕਮਾਉਣਾ ਚਾਹੁੰਦੀ ਹੈ। ਜਦੋਂ ਤੁਸੀਂ ਆਪਣੀ ਤਨਖਾਹ ਤੋਂ ਵੱਧ ਕੀਮਤ ਦਾ ਕੰਮ ਕਰਕੇ ਆਪਣੀ ਕੰਪਨੀ ਨੂੰ ਦਿੰਦੇ ਹੋ ਤਾਂ ਪੈਸਾ ਤੁਹਾਡੇ ਵੱਲ ਆਪਣੇ ਆਪ ਖਿੱਚਿਆ ਚਲਾ ਆਉਂਦਾ ਹੈ।
ਜੇ ਤੁਸੀਂ ਵੱਧ ਪੈਸੇ ਕਮਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੇ ਬਾਰੇ ਸੋਚਣਾ ਛੱਡ ਕੇ ਇਹ ਸੋਚਣਾ ਹੋਵੇਗਾ ਕਿ ਕਿਹੜਾ ਕੰਮ ਦੂਜਿਆਂ ਲਈ ਵੱਧ ਮਹੱਤਵਪੂਰਨ ਹੈ। ਇਸ ਦਾ ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਤੁਸੀਂ ਆਪਣੇ ਬੌਸ ਜਾਂ ਆਪਣੀ ਕੰਪਨੀ ਦੀਆਂ ਸਮੱਸਿਆਵਾਂ ਨੂੰ ਸਮਝੋ ਅਤੇ ਉਹਨਾਂ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰੋ। ਦੂਜਿਆਂ ਦੀਆਂ ਸਮੱਸਿਆਵਾਂ ਦਾ ਨਿਵਾਰਨ ਕਰਨਾ ਆਪਣੇ ਕੰਮ ਦੀ ਕੀਮਤ ਵਧਾਉਣ ਦਾ ਸਭ ਤੋਂ ਵਧੀਆ ਤਰੀਕਾ ਹੈ। ਲੋਕਾਂ ਦੀ ਸਭ ਤੋਂ ਵੱਡੀ ਸਮੱਸਿਆ ਦਾ ਹੱਲ ਕਰਨਾ ਹੀ ਬਿਜ਼ਨਸ ਕਰਨ ਅਤੇ ਪੈਸਾ ਕਮਾਉਣ ਦਾ ਸਭ ਤੋਂ ਵਧੀਆ ਤਰੀਕਾ ਹੈ। ਚੈਪਟਰ ਸੱਤ, ਧੰਨਵਾਦੀ ਭਾਵਨਾ। ਡਾਕਟਰ ਵਾਟਲਸ ਨੇ ਕਿਹਾ ਹੈ ਕਿ ਸ਼ੁਕਰਗੁਜ਼ਾਰੀ, ਜਿਸ ਨੂੰ ਅੰਗਰੇਜ਼ੀ ਵਿੱਚ ਗ੍ਰੈਟੀਟਿਊਡ ਕਿਹਾ ਜਾਂਦਾ ਹੈ, ਇੱਕ ਰਵੱਈਆ ਹੈ। ਸ਼ੁਕਰਗੁਜ਼ਾਰੀ ਦੀ ਕਮੀ ਨਾਲ ਰਚਨਾਤਮਕ ਪ੍ਰਕਿਰਿਆ ਵਿੱਚ ਰੁਕਾਵਟ ਆਉਂਦੀ ਹੈ ਅਤੇ ਉਹ ਧੀਮੀ ਹੋ ਜਾਂਦੀ ਹੈ। ਜਦੋਂ ਤੁਸੀਂ ਆਮ ਲੋਕਾਂ, ਗਰੀਬ ਲੋਕਾਂ ਅਤੇ ਮਤਲਬੀ ਲੋਕਾਂ ਤੇ ਧਿਆਨ ਦਿੰਦੇ ਹੋ ਤਾਂ ਤੁਸੀਂ ਉਹਨਾਂ ਨੂੰ ਆਪਣੇ ਜੀਵਨ ਵਿੱਚ ਆਕਰਸ਼ਿਤ ਕਰਦੇ ਹੋ। ਜਦੋਂ ਤੁਸੀਂ ਇਵੇਂ ਦੇ ਲੋਕਾਂ ਦੇ ਬਾਰੇ ਹਰ ਰੋਜ਼ ਸੋਚਦੇ ਹੋ ਤਾਂ ਇਵੇਂ ਦੇ ਲੋਕ ਹਰ ਰੋਜ਼ ਤੁਹਾਡੇ ਨਾਲ ਕਿਤੇ ਨਾ ਕਿਤੇ ਮਿਲਦੇ ਹਨ। ਜਦੋਂ ਤੁਸੀਂ ਆਪਣੇ ਮਨ ਵਿੱਚ ਧੰਨਵਾਦ ਦੀ ਭਾਵਨਾ ਮਹਿਸੂਸ ਕਰਦੇ ਹੋ ਤਾਂ ਤੁਸੀਂ ਆਪਣੇ ਜੀਵਨ ਵਿੱਚ ਚੰਗੀਆਂ ਚੀਜ਼ਾਂ ਤੇ ਕੇਂਦਰਿਤ ਹੁੰਦੇ ਹੋ। ਜਦੋਂ ਤੁਸੀਂ ਚੰਗੀਆਂ ਚੀਜ਼ਾਂ ਤੇ ਕੇਂਦਰਿਤ ਹੁੰਦੇ ਹੋ ਤਾਂ ਹੋਰ ਵੀ ਚੰਗੀਆਂ ਚੀਜ਼ਾਂ ਤੁਹਾਡੇ ਜੀਵਨ ਵਿੱਚ ਆਕਰਸ਼ਿਤ ਹੋਣ ਲੱਗਦੀਆਂ ਹਨ। ਸ਼ੁਕਰਗੁਜ਼ਾਰੀ ਸਿਰਫ ਇੱਕ ਭਾਵਨਾ ਨਹੀਂ ਹੈ, ਬਲਕਿ ਇਹ ਰਚਨਾਤਮਕਤਾ ਨੂੰ ਤੇਜ਼ ਕਰਨ ਦਾ ਇੱਕ ਤਰੀਕਾ ਹੈ। ਜਦੋਂ ਵੀ ਤੁਸੀਂ ਨਿਰਾਸ਼ ਜਾਂ ਉਦਾਸ ਹੋ ਤਾਂ ਧੰਨਵਾਦੀ ਮਹਿਸੂਸ ਕਰਨਾ ਸ਼ੁਰੂ ਕਰੋ। ਇਵੇਂ ਕਰਨ ਨਾਲ ਤੁਹਾਡੀ ਊਰਜਾ ਵਿੱਚ ਬਦਲਾਅ ਆਵੇਗਾ ਅਤੇ ਤੁਸੀਂ ਚੰਗਾ ਮਹਿਸੂਸ ਕਰੋਗੇ ਅਤੇ ਤੁਹਾਡੀ ਉਦਾਸੀ ਅਤੇ ਨਿਰਾਸ਼ਾ ਗਾਇਬ ਹੋ ਜਾਵੇਗੀ। ਧੰਨਵਾਦੀ ਮਹਿਸੂਸ ਕਰਨ ਨਾਲ ਸਾਡੇ ਮਨ ਵਿੱਚ ਪੋਜ਼ੀਟਿਵ ਵਿਚਾਰ ਆਉਂਦੇ ਹਨ, ਜਿਸ ਨਾਲ ਸਾਡਾ ਵਿਸ਼ਵਾਸ ਵੱਧਦਾ ਹੈ। ਚੈਪਟਰ ਅੱਠ, ਵਿਸ਼ੇਸ਼ ਤਰੀਕੇ ਨਾਲ ਸੋਚਣਾ। ਸਾਡੇ ਅੰਦਰ ਦੀ ਰਚਨਾਤਮਕ ਊਰਜਾ ਸਾਡੇ ਜੀਵਨ ਵਿੱਚ ਉਹਨਾਂ ਚੀਜ਼ਾਂ ਨੂੰ ਆਕਰਸ਼ਿਤ ਕਰਦੀ ਹੈ ਜਿਨ੍ਹਾਂ ਤੇ ਅਸੀਂ ਧਿਆਨ ਕੇਂਦਰਿਤ ਕਰਦੇ ਹਾਂ। ਇੱਕ ਵਾਰੀ ਤੁਸੀਂ ਇਸ ਸੱਚਾਈ ਨੂੰ ਸਮਝ ਲਓ ਤਾਂ ਤੁਸੀਂ ਆਪਣੇ ਜੀਵਨ ਵਿੱਚ ਛੋਟੀਆਂ-ਛੋਟੀਆਂ ਗੱਲਾਂ ਦੀ ਚਿੰਤਾ ਕਰਨਾ ਛੱਡ ਦਿਓਗੇ। ਹਰ ਉਹ ਪਲ ਜੋ ਤੁਸੀਂ ਸ਼ੱਕ ਕਰਨ, ਚਿੰਤਾ ਕਰਨ ਅਤੇ ਡਰਨ ਵਿੱਚ ਬਿਤਾਉਂਦੇ ਹੋ ਤਾਂ ਉਹ ਤੁਹਾਡੇ ਅੰਦਰ ਦੀ ਆਕਰਸ਼ਣ ਸ਼ਕਤੀ ਨੂੰ ਘਟਾ ਦਿੰਦਾ ਹੈ ਅਤੇ ਤੁਹਾਡੀਆਂ ਮਨਪਸੰਦ ਚੀਜ਼ਾਂ ਨੂੰ ਤੁਹਾਡੇ ਤੋਂ ਦੂਰ ਲੈ ਜਾਂਦਾ ਹੈ। ਹਰ ਉਹ ਇਨਸਾਨ ਜਿਸਨੇ ਆਪਣੀ ਜ਼ਿੰਦਗੀ ਵਿੱਚ ਸਫਲਤਾ ਹਾਸਲ ਕੀਤੀ ਹੈ, ਉਹ ਇੱਕ ਖਾਸ ਤਰੀਕੇ ਨਾਲ ਸੋਚਦਾ ਹੈ। ਉਹ ਆਪਣੇ ਮਨ ਵਿੱਚ ਸ਼ੱਕ ਅਤੇ ਡਰ ਦੇ ਵਿਚਾਰ ਨਹੀਂ ਰੱਖਦੇ ਅਤੇ ਹਮੇਸ਼ਾ ਉਹ ਆਪਣੇ ਜੀਵਨ ਵਿੱਚ ਚੰਗੀਆਂ ਹਾਲਤਾਂ ਅਤੇ ਨਤੀਜਿਆਂ ਦੀ ਉਮੀਦ ਕਰਦੇ ਹਨ।
ਆਪਣੇ ਮਨ ਵਿੱਚ ਸ਼ੱਕ ਅਤੇ ਡਰ ਦੇ ਵਿਚਾਰ ਰੱਖਣ ਨਾਲ ਤੁਸੀਂ ਕਦੇ ਵੀ ਜੀਵਨ ਵਿੱਚ ਸਫਲ ਨਹੀਂ ਹੋ ਸਕਦੇ। ਇਸ ਲਈ ਡਰ ਅਤੇ ਸ਼ੱਕ ਦੇ ਵਿਚਾਰ ਆਪਣੇ ਮਨ ਤੋਂ ਕੱਢ ਦਿਓ। ਆਪਣੇ ਅਵਚੇਤਨ ਮਨ ਦੇ ਵਿਚਾਰਾਂ ਨੂੰ ਬਦਲਣ ਲਈ ਅਤੇ ਇੱਕ ਨਵੇਂ ਤਰੀਕੇ ਨਾਲ ਸੋਚਣਾ ਸ਼ੁਰੂ ਕਰਨ ਲਈ ਸਭ ਤੋਂ ਵਧੀਆ ਤਰੀਕਾ ਤੀਹ ਦਿਨਾਂ ਤੱਕ ਲਗਾਤਾਰ ਵਿਜ਼ੂਅਲਾਈਜ਼ੇਸ਼ਨ ਦੀ ਪ੍ਰਕਿਰਿਆ ਦਾ ਇਸਤੇਮਾਲ ਕਰਨਾ ਹੈ। ਤੁਹਾਨੂੰ ਹਰ ਰੋਜ਼ ਪੰਜ ਮਿੰਟ ਦਾ ਸਮਾਂ ਕੱਢ ਕੇ ਆਪਣੇ ਮਨਪਸੰਦ ਜੀਵਨ ਨੂੰ ਆਪਣੇ ਮਨ ਵਿੱਚ ਵਿਜ਼ੂਅਲਾਈਜ਼ ਕਰਨਾ ਹੋਵੇਗਾ। ਹਰ ਰੋਜ਼ ਵਿਜ਼ੂਅਲਾਈਜ਼ ਕਰਨ ਨਾਲ ਇਹ ਵਿਧੀ ਬੜੀ ਸ਼ਕਤੀਸ਼ਾਲੀ ਬਣ ਜਾਂਦੀ ਹੈ ਅਤੇ ਤੁਹਾਨੂੰ ਤੁਹਾਡੀ ਮਨਪਸੰਦ ਜ਼ਿੰਦਗੀ ਤੱਕ ਲੈ ਜਾਂਦੀ ਹੈ। ਜੇ ਤੁਸੀਂ ਵੀ ਆਪਣੇ ਵਿਸ਼ਵਾਸ ਦੀ ਸ਼ਕਤੀ ਨੂੰ ਵਧਾਉਣਾ ਚਾਹੁੰਦੇ ਹੋ ਅਤੇ ਇੱਕ ਪੋਜ਼ੀਟਿਵ ਜੀਵਨ ਜੀਣਾ ਚਾਹੁੰਦੇ ਹੋ, ਧਨ ਕਮਾਉਣਾ ਚਾਹੁੰਦੇ ਹੋ ਅਤੇ ਸਫਲਤਾ ਪਾਉਣਾ ਚਾਹੁੰਦੇ ਹੋ, ਤਾਂ ਤੁਸੀਂ ਪੋਜ਼ੀਟਿਵ ਐਫਰਮੇਸ਼ਨ ਸੁਣ ਸਕਦੇ ਹੋ। ਚੈਪਟਰ ਨੌ, ਇੱਛਾ ਸ਼ਕਤੀ ਦਾ ਇਸਤੇਮਾਲ ਕਿਵੇਂ ਕਰਨਾ ਹੈ। ਤੁਹਾਡੀ ਇੱਛਾ ਸ਼ਕਤੀ ਤੁਹਾਡੇ ਅਵਚੇਤਨ ਮਨ ਦੀ ਸ਼ਕਤੀ ਨੂੰ ਵਿਕਸਿਤ ਕਰਨ ਲਈ ਸਭ ਤੋਂ ਸ਼ਕਤੀਸ਼ਾਲੀ ਹਥਿਆਰ ਦਾ ਕੰਮ ਕਰਦੀ ਹੈ। ਜੀਵਨ ਵਿੱਚ ਕੁਝ ਵੀ ਹਾਸਲ ਕਰਨ ਲਈ ਆਪਣੇ ਅਵਚੇਤਨ ਮਨ ਦੀ ਪਾਵਰ ਨੂੰ ਵਿਕਸਿਤ ਕਰਨਾ ਸਭ ਤੋਂ ਮਹੱਤਵਪੂਰਨ ਕੰਮ ਹੈ। ਡਾਕਟਰ ਵਾਟਲਸ ਕਹਿੰਦੇ ਹਨ ਕਿ ਅਮੀਰ ਹੋਣ ਲਈ ਤੁਹਾਨੂੰ ਆਪਣੀ ਇੱਛਾ ਸ਼ਕਤੀ ਨੂੰ ਕਿਸੇ ਹੋਰ ਤੇ ਵਰਤਣ ਦੀ ਲੋੜ ਨਹੀਂ ਹੈ। ਤੁਹਾਨੂੰ ਆਪਣੀ ਇੱਛਾ ਸ਼ਕਤੀ ਦਾ ਵਰਤੋਂ ਸਿਰਫ ਆਪਣੇ ਉੱਤੇ ਕਰਨ ਦੀ ਲੋੜ ਹੈ। ਤੁਸੀਂ ਦੂਜਿਆਂ ਨੂੰ ਕੰਟਰੋਲ ਕਰਨ ਦੀ ਬਜਾਏ ਆਪਣੇ ਵਿਚਾਰਾਂ ਅਤੇ ਭਾਵਨਾਵਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰੋ। ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਇਸ ਸਮੇਂ ਕੀ ਸੋਚ ਰਹੇ ਹੋ ਅਤੇ ਕੀ ਮਹਿਸੂਸ ਕਰ ਰਹੇ ਹੋ। ਉਸ ਤੋਂ ਬਾਅਦ ਤੁਹਾਨੂੰ ਉਹਨਾਂ ਚੀਜ਼ਾਂ ਤੇ ਧਿਆਨ ਕੇਂਦਰਿਤ ਕਰਨਾ ਹੈ ਜੋ ਤੁਸੀਂ ਆਪਣੀ ਅਸਲ ਜ਼ਿੰਦਗੀ ਵਿੱਚ ਪਾਉਣਾ ਚਾਹੁੰਦੇ ਹੋ। ਜਦੋਂ ਤੁਸੀਂ ਇਹ ਜਾਣਦੇ ਹੋ ਕਿ ਤੁਹਾਨੂੰ ਜੀਵਨ ਵਿੱਚ ਕੀ ਚਾਹੀਦਾ ਹੈ, ਤਾਂ ਤੁਸੀਂ ਉਸ ਨੂੰ ਪਾਉਣ ਲਈ ਆਪਣੀ ਇੱਛਾ ਸ਼ਕਤੀ ਦਾ ਵਰਤੋਂ ਕਰਦੇ ਹੋ। ਸਾਨੂੰ ਇੱਛਾ ਸ਼ਕਤੀ ਦੀ ਵਰਤੋਂ ਆਪਣੇ ਸਬਕਾਂਸ਼ ਮਾਈਂਡ ਵਿੱਚ ਨਵੇਂ ਵਿਚਾਰ ਪਾਉਣ ਲਈ ਕਰਨੀ ਚਾਹੀਦੀ ਹੈ। ਭਾਵਨਾਵਾਂ ਕਿਸੇ ਵੀ ਚੀਜ਼ ਨੂੰ ਆਕਰਸ਼ਿਤ ਕਰ ਸਕਦੀਆਂ ਹਨ। ਧਨ ਅਤੇ ਖੁਸ਼ਹਾਲੀ ਦੀ ਭਾਵਨਾ ਮਹਿਸੂਸ ਕਰਨ ਨਾਲ ਧਨ ਅਤੇ ਖੁਸ਼ਹਾਲੀ ਤੁਹਾਡੇ ਜੀਵਨ ਵਿੱਚ ਆਕਰਸ਼ਿਤ ਹੁੰਦੇ ਹਨ। ਚੈਪਟਰ ਦਸ, ਇੱਛਾ ਸ਼ਕਤੀ ਦੇ ਹੋਰ ਉਪਯੋਗ। ਡਾਕਟਰ ਵਾਟਲਸ ਕਹਿੰਦੇ ਹਨ ਕਿ ਗਰੀਬੀ ਅਤੇ ਇਸ ਨਾਲ ਜੁੜੀਆਂ ਸਾਰੀਆਂ ਚੀਜ਼ਾਂ ਬਾਰੇ ਸੋਚਣਾ ਛੱਡ ਦਿਓ। ਜਦੋਂ ਵੀ ਤੁਸੀਂ ਗਰੀਬ ਲੋਕਾਂ ਬਾਰੇ ਸੋਚਦੇ ਹੋ ਜਾਂ ਬੋਲਦੇ ਹੋ, ਤਾਂ ਇਸ ਤਰ੍ਹਾਂ ਸੋਚੋ ਜਿਵੇਂ ਉਹ ਅਮੀਰ ਬਣਨ ਦੀ ਪ੍ਰਕਿਰਿਆ ਵਿੱਚ ਹਨ।
ਜਿਵੇਂ ਉਹਨਾਂ ਤੇ ਤਰਸ ਖਾਣ ਦੀ ਬਜਾਏ ਤੁਸੀਂ ਉਹਨਾਂ ਨੂੰ ਵਧਾਈ ਦੇ ਰਹੇ ਹੋ। ਹੁਣ ਇਹ ਨਹੀਂ ਹੈ ਕਿ ਤੁਹਾਡੇ ਇਵੇਂ ਸੋਚਣ ਨਾਲ ਗਰੀਬੀ ਘਟ ਜਾਵੇਗੀ ਜਾਂ ਅਪਰਾਧ ਖਤਮ ਹੋ ਜਾਣਗੇ, ਪਰ ਗਰੀਬੀ ਦੀ ਸੋਚ ਰੱਖਣ ਨਾਲ ਤੁਹਾਡੇ ਅਮੀਰ ਬਣਨ ਦੀ ਪ੍ਰਕਿਰਿਆ ਧੀਮੀ ਹੋ ਜਾਂਦੀ ਹੈ। ਉਹਨਾਂ ਤੇ ਵੱਧ ਸੋਚਣ ਨਾਲ ਤੁਹਾਡਾ ਕੀਮਤੀ ਸਮਾਂ ਬਰਬਾਦ ਹੁੰਦਾ ਹੈ। ਇਸ ਦੀ ਬਜਾਏ ਪੂਰੀ ਦੁਨੀਆ ਦੇ ਅਮੀਰ ਬਣਨ ਵਿੱਚ ਦਿਲਚਸਪੀ ਲਓ। ਤੁਸੀਂ ਖੁਦ ਅਮੀਰ ਬਣ ਕੇ ਲੋਕਾਂ ਦੀ ਮਦਦ ਜਿੰਨੀ ਪ੍ਰਭਾਵਸ਼ਾਲੀ ਢੰਗ ਨਾਲ ਕਰ ਸਕਦੇ ਹੋ, ਉਨੀ ਕਿਸੇ ਹੋਰ ਤਰੀਕੇ ਨਾਲ ਨਹੀਂ ਕਰ ਸਕਦੇ। ਧਿਆਨ ਰੱਖੋ, ਇਹ ਤਦ ਹੀ ਸੰਭਵ ਹੈ ਜਦੋਂ ਤੁਸੀਂ ਮੁਕਾਬਲੇ ਵਾਲੇ ਨਹੀਂ, ਸਗੋਂ ਰਚਨਾਤਮਕ ਤਰੀਕੇ ਨਾਲ ਅਮੀਰ ਬਣੋ। ਤੁਹਾਨੂੰ ਆਪਣੇ ਮਨ ਨੂੰ ਹਰ ਉਸ ਚੀਜ਼ ਜਾਂ ਇਨਸਾਨ ਦੇ ਖਿਲਾਫ ਬੰਦ ਕਰ ਦੇਣਾ ਹੋਵੇਗਾ ਜੋ ਤੁਹਾਡੇ ਇਰਾਦੇ ਨੂੰ ਹਿਲਾ ਸਕਦਾ ਹੈ ਜਾਂ ਤੁਹਾਡੀ ਧਾਰਨਾ ਨੂੰ ਕਮਜ਼ੋਰ ਕਰ ਸਕਦਾ ਹੈ। ਤੁਹਾਨੂੰ ਸਿਰਫ ਇਸ ਕਿਤਾਬ ਵਿੱਚ ਦੱਸੇ ਗਏ ਨਿਯਮਾਂ ਅਤੇ ਤਰੀਕਿਆਂ ਦੀ ਪਾਲਣਾ ਕਰਨੀ ਹੈ ਤਾਂ ਜੋ ਕਿਸੇ ਹੋਰ ਤਰ੍ਹਾਂ ਦੀ ਸੋਚ ਜਾਂ ਧਾਰਨਾਵਾਂ ਤੁਹਾਡੇ ਅਮੀਰ ਬਣਨ ਦੀ ਰਾਹ ਵਿੱਚ ਰੁਕਾਵਟ ਨਾ ਬਣੇ। ਚੈਪਟਰ ਗਿਆਰਾਂ, ਕਿਸੇ ਖਾਸ ਤਰੀਕੇ ਨਾਲ ਕੰਮ ਕਰਨਾ। ਜਦੋਂ ਤੁਸੀਂ ਇੱਕ ਖਾਸ ਤਰੀਕੇ ਨਾਲ ਸੋਚਦੇ ਹੋ ਤਾਂ ਬ੍ਰਹਮੰਡ ਉਹਨਾਂ ਚੀਜ਼ਾਂ ਨੂੰ ਆਕਾਰ ਦਿੰਦਾ ਹੈ ਜੋ ਤੁਸੀਂ ਚਾਹੁੰਦੇ ਹੋ। ਆਕਰਸ਼ਣ ਦਾ ਕਾਨੂੰਨ ਵਰਤਣ ਲਈ ਸਹੀ ਵਿਚਾਰ ਸੋਚਣ ਦੇ ਨਾਲ-ਨਾਲ ਤੁਹਾਨੂੰ ਕੰਮ ਵੀ ਕਰਨਾ ਪੈਂਦਾ ਹੈ, ਕਿਉਂਕਿ ਸਹੀ ਵਿਚਾਰ ਸੋਚਣ ਨਾਲ ਤੁਹਾਡੀ ਮਨਚਾਹੀ ਚੀਜ਼ ਤੁਹਾਡੇ ਵੱਲ ਆਕਰਸ਼ਿਤ ਹੁੰਦੀ ਹੈ ਅਤੇ ਕੰਮ ਕਰਨ ਨਾਲ ਉਹ ਤੁਹਾਨੂੰ ਮਿਲ ਜਾਂਦੀ ਹੈ। ਇਸ ਲਈ ਆਪਣੀ ਮਨਚਾਹੀ ਚੀਜ਼ ਨੂੰ ਪਾਉਣ ਲਈ ਤੁਹਾਨੂੰ ਪ੍ਰੈਕਟੀਕਲੀ ਕੰਮ ਕਰਨਾ ਹੋਵੇਗਾ। ਜਦੋਂ ਤੁਸੀਂ ਆਪਣੇ ਲਕਸ਼ ਦੀ ਵੱਲ ਵਧਦੇ ਹੋ ਤਾਂ ਤੁਹਾਡਾ ਲਕਸ਼ ਵੀ ਤੁਹਾਡੇ ਵੱਲ ਵਧਦਾ ਹੈ। ਜਦੋਂ ਤੁਸੀਂ ਰੁਕ ਜਾਂਦੇ ਹੋ ਤਾਂ ਤੁਹਾਡਾ ਲਕਸ਼ ਵੀ ਰੁਕ ਜਾਂਦਾ ਹੈ। ਜਦੋਂ ਤੁਸੀਂ ਸਹੀ ਤਰੀਕੇ ਨਾਲ ਸੋਚਣਾ ਅਤੇ ਕੰਮ ਕਰਨਾ ਬੰਦ ਕਰ ਦਿੰਦੇ ਹੋ ਤਾਂ ਤੁਸੀਂ ਆਪਣੇ ਲਕਸ਼ ਨੂੰ ਆਪਣੀ ਵੱਲ ਆਉਣ ਤੋਂ ਰੋਕ ਦਿੰਦੇ ਹੋ। ਜੇ ਤੁਸੀਂ ਸੱਚਮੁੱਚ ਅਮੀਰ ਹੋਣ ਲਈ ਕੋਈ ਬਿਜ਼ਨਸ ਕਰਨਾ ਚਾਹੁੰਦੇ ਹੋ ਤਾਂ ਉਸ ਬਿਜ਼ਨਸ ਬਾਰੇ ਤੁਹਾਨੂੰ ਆਪਣੇ ਮਨ ਵਿੱਚ ਸਾਫ਼ ਸੋਚਣਾ ਹੋਵੇਗਾ। ਤੁਹਾਨੂੰ ਉਸ ਬਿਜ਼ਨਸ ਬਾਰੇ ਗਿਆਨ ਹਾਸਲ ਕਰਨਾ ਹੋਵੇਗਾ ਅਤੇ ਇਵੇਂ ਦੇ ਲੋਕਾਂ ਨਾਲ ਮਿਲਣਾ ਹੋਵੇਗਾ ਜੋ ਪਹਿਲਾਂ ਤੋਂ ਉਸ ਬਿਜ਼ਨਸ ਵਿੱਚ ਸਫਲ ਹਨ। ਤੁਹਾਨੂੰ ਆਪਣੇ ਦਿਨਚਰਿਆ ਤੋਂ ਸਮਾਂ ਕੱਢ ਕੇ ਉਸ ਬਿਜ਼ਨਸ ਬਾਰੇ ਸੋਚਣਾ ਹੋਵੇਗਾ ਜੋ ਤੁਸੀਂ ਕਰਨਾ ਚਾਹੁੰਦੇ ਹੋ ਅਤੇ ਉਸ ਲਈ ਯੋਜਨਾ ਬਣਾਉਣੀ ਹੋਵੇਗੀ। ਆਕਰਸ਼ਣ ਦੇ ਕਾਨੂੰਨ ਦੇ ਨਿਯਮ ਨਾਲ ਤੁਹਾਡੇ ਸਾਹਮਣੇ ਉਸ ਬਿਜ਼ਨਸ ਨੂੰ ਕਰਨ ਦਾ ਕੋਈ ਨਾ ਕੋਈ ਮੌਕਾ ਆ ਜਾਵੇਗਾ। ਤੁਹਾਨੂੰ ਉਸ ਮੌਕੇ ਨੂੰ ਸਵੀਕਾਰ ਕਰਨਾ ਹੈ ਅਤੇ ਉਸ ਤੇ ਕੰਮ ਕਰਨਾ ਹੈ। ਚੈਪਟਰ ਬਾਰਾਂ, ਪ੍ਰਭਾਵਸ਼ਾਲੀ ਕਰਮ। ਤੁਸੀਂ ਦੁਨੀਆ ਵਿੱਚ ਤਦੋਂ ਹੀ ਅੱਗੇ ਵਧ ਸਕਦੇ ਹੋ ਜਦੋਂ ਤੁਸੀਂ ਆਪਣੀ ਮੌਜੂਦਾ ਪੋਜੀਸ਼ਨ ਤੋਂ ਵੱਡੇ ਬਣ ਜਾਓ।
ਜੋ ਇਨਸਾਨ ਆਪਣਾ ਕੰਮ ਪੂਰਾ ਨਹੀਂ ਕਰ ਪਾਉਂਦਾ, ਉਹ ਕਦੇ ਵੀ ਆਪਣੀ ਪੋਜੀਸ਼ਨ ਤੋਂ ਵੱਡਾ ਆਦਮੀ ਨਹੀਂ ਬਣ ਪਾਉਂਦਾ। ਤੁਸੀਂ ਹਰ ਦਿਨ ਉਹ ਸਾਰਾ ਕੰਮ ਕਰੋ ਜੋ ਤੁਸੀਂ ਉਸ ਦਿਨ ਕਰ ਸਕਦੇ ਹੋ ਅਤੇ ਤੁਸੀਂ ਇਹ ਪਾਓਗੇ ਕਿ ਤੁਸੀਂ ਹਰ ਕੰਮ ਨੂੰ ਚੰਗੇ ਤਰੀਕੇ ਨਾਲ ਕਰ ਸਕਦੇ ਹੋ। ਤੁਹਾਨੂੰ ਬੜਾ ਜ਼ਿਆਦਾ ਕੰਮ ਕਰਨ ਦੀ ਕੋਈ ਲੋੜ ਨਹੀਂ ਹੈ। ਆਉਣ ਵਾਲੇ ਕੱਲ੍ਹ ਦਾ ਕੰਮ ਅੱਜ ਕਰਨ ਜਾਂ ਇੱਕ ਹਫ਼ਤੇ ਦਾ ਕੰਮ ਇੱਕ ਦਿਨ ਵਿੱਚ ਕਰਨ ਦੀ ਲੋੜ ਨਹੀਂ ਹੈ। ਦਰਅਸਲ ਤੁਹਾਡੇ ਕੰਮ ਦੀ ਮਾਤਰਾ ਨਹੀਂ ਬਲਕਿ ਉਸ ਦੀ ਗੁਣਵੱਤਾ ਮਹੱਤਵਪੂਰਨ ਹੁੰਦੀ ਹੈ। ਤੁਹਾਡਾ ਹਰ ਕੰਮ ਆਪਣੇ ਆਪ ਵਿੱਚ ਜਾਂ ਤਾਂ ਸਫਲ ਹੁੰਦਾ ਹੈ ਜਾਂ ਅਸਫਲ। ਜਦੋਂ ਤੁਸੀਂ ਪ੍ਰਭਾਵਸ਼ਾਲੀ ਤਰੀਕੇ ਨਾਲ ਕੋਈ ਕੰਮ ਕਰਦੇ ਹੋ ਤਾਂ ਉਸ ਕੰਮ ਵਿੱਚ ਤੁਹਾਨੂੰ ਸਫਲਤਾ ਮਿਲਦੀ ਹੈ, ਜਿਸ ਨਾਲ ਤੁਸੀਂ ਆਪਣੇ ਜੀਵਨ ਵਿੱਚ ਸਫਲ ਬਣ ਜਾਂਦੇ ਹੋ। ਉਹੀ ਜੇ ਤੁਸੀਂ ਕਿਸੇ ਕੰਮ ਨੂੰ ਪ੍ਰਭਾਵਸ਼ਾਲੀ ਤਰੀਕੇ ਨਾਲ ਕਰਦੇ ਹੋ ਤਾਂ ਤੁਸੀਂ ਉਸ ਕੰਮ ਵਿੱਚ ਫੇਲ ਹੋ ਜਾਂਦੇ ਹੋ। ਤੁਸੀਂ ਬਸ ਆਪਣੇ ਆਪ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਵਿੱਚ ਲੱਗੇ ਰਹੋ। ਜਦੋਂ ਵੀ ਮੌਕਾ ਮਿਲੇ ਕੁਝ ਨਵਾਂ ਜ਼ਰੂਰ ਸਿੱਖੋ। ਚੈਪਟਰ ਤੇਰਾਂ, ਸਹੀ ਵਪਾਰ ਵਿੱਚ ਜਾਣਾ। ਹਮੇਸ਼ਾ ਉਹ ਬਿਜ਼ਨਸ ਜਾਂ ਕੰਮ ਕਰਨਾ ਸਭ ਤੋਂ ਵਧੀਆ ਰਹਿੰਦਾ ਹੈ ਜਿਸ ਲਈ ਤੁਹਾਡੇ ਅੰਦਰ ਸਭ ਤੋਂ ਵਧੀਆ ਸਕਿੱਲਸ ਹੋਣ। ਇਵੇਂ ਕਰਨ ਨਾਲ ਤੁਹਾਡੇ ਨਾਲ ਕੰਮ ਕਰਨ ਵਾਲੇ ਲੋਕਾਂ ਨੂੰ ਵੀ ਪ੍ਰੇਰਣਾ ਮਿਲਦੀ ਹੈ। ਜਦੋਂ ਤੁਸੀਂ ਆਪਣਾ ਮਨਚਾਹਾ ਕੰਮ ਕਰਦੇ ਹੋ ਤਾਂ ਤੁਹਾਨੂੰ ਕੰਮ ਕਰਨ ਵਿੱਚ ਮਜ਼ਾ ਆਉਣ ਲੱਗਦਾ ਹੈ ਅਤੇ ਇਹ ਅਮੀਰ ਬਣਨ ਦਾ ਸਭ ਤੋਂ ਵਧੀਆ ਤਰੀਕਾ ਹੈ। ਜੇ ਕੋਈ ਦੂਜਾ ਮੌਕਾ ਤੁਹਾਡੇ ਠੀਕ ਸਾਹਮਣੇ ਆ ਜਾਵੇ ਅਤੇ ਸਾਵਧਾਨੀ ਨਾਲ ਵਿਸ਼ਲੇਸ਼ਣ ਕਰਨ ਤੇ ਤੁਸੀਂ ਇਸ ਨਤੀਜੇ ਤੇ ਪਹੁੰਚਦੇ ਹੋ ਕਿ ਇਹ ਸਹੀ ਮੌਕਾ ਹੈ, ਤਾਂ ਇਸ ਮੌਕੇ ਨੂੰ ਆਪਣੇ ਹੱਥੋਂ ਜਾਣੇ ਨਾ ਦੇਣਾ। ਪਰ ਜਦੋਂ ਵੀ ਤੁਹਾਨੂੰ ਇਵੇਂ ਕਰਨ ਵਿੱਚ ਆਪਣੀ ਸਮਝਦਾਰੀ ਤੇ ਸੰਦੇਹ ਹੋ ਰਿਹਾ ਹੋਵੇ ਤਾਂ ਅਚਾਨਕ ਕੋਈ ਨਵਾਂ ਕਦਮ ਨਾ ਉਠਾਓ। ਹੜਬੜਾਹਟ, ਡਰ ਜਾਂ ਸੰਦੇਹ ਦੇ ਕਾਰਨ ਕੰਮ ਕਰਨ ਵਿੱਚ ਗਲਤੀਆਂ ਹੁੰਦੀਆਂ ਹਨ। ਕੋਈ ਦੂਜਾ ਤੁਹਾਨੂੰ ਆਪਣੀ ਮਨਚਾਹੀ ਚੀਜ਼ ਕਰਨ ਵਿੱਚ ਪਿੱਛੇ ਨਹੀਂ ਛੱਡ ਰਿਹਾ। ਜੇ ਇੱਕ ਮੌਕਾ ਚਲਾ ਜਾਂਦਾ ਹੈ ਤਾਂ ਥੋੜਾ ਅੱਗੇ ਤੁਹਾਡੇ ਲਈ ਦੂਜਾ ਮੌਕਾ ਆ ਜਾਂਦਾ ਹੈ। ਚੈਪਟਰ ਚੌਦਾਂ, ਵਾਧੇ ਦੀ ਛਾਪ। ਦੋਸਤੋ, ਵਿਗਿਆਨ ਦੀ ਗੱਲ ਮੰਨੋ ਤਾਂ ਇਹ ਬ੍ਰਹਿਮੰਡ ਲਗਾਤਾਰ ਫੈਲ ਰਿਹਾ ਹੈ ਅਤੇ ਵਿਗਿਆਨੀਆਂ ਇਸ ਵਿੱਚ ਹੋ ਰਹੀ ਵਾਧੇ ਨੂੰ ਮਾਪਣ ਦੀ ਕੋਸ਼ਿਸ਼ ਕਰ ਰਹੇ ਹਨ। ਜਦੋਂ ਬ੍ਰਹਿਮੰਡ ਵੱਧਦਾ ਹੈ ਤਾਂ ਇਸ ਦੇ ਅੰਦਰ ਦੀਆਂ ਸਾਰੀਆਂ ਚੀਜ਼ਾਂ ਲਗਾਤਾਰ ਵੱਧਦੀਆਂ ਰਹਿੰਦੀਆਂ ਹਨ। ਵੱਧਦੇ ਰਹਿਣਾ ਹੀ ਸੰਸਾਰ ਦਾ ਨਿਯਮ ਹੈ, ਇਸ ਲਈ ਇਸ ਵਿੱਚ ਮੌਜੂਦ ਸਾਰੀਆਂ ਚੀਜ਼ਾਂ ਲਗਾਤਾਰ ਵੱਧਦੀਆਂ ਹਨ।
ਡਾਕਟਰ ਵਾਟਲਸ ਕਹਿੰਦੇ ਹਨ ਕਿ ਮਨੁੱਖ ਆਪਣੇ ਜੀਵਨ ਵਿੱਚ ਜੋ ਵੀ ਕੰਮ ਕਰਦਾ ਹੈ, ਆਪਣੀ ਅੱਗੇ ਵਧਣ ਦੀ ਇੱਛਾ ਦੇ ਕਾਰਨ ਹੀ ਕਰਦਾ ਹੈ। ਵਿਸਤਾਰ ਦਾ ਨਿਯਮ ਕਹਿੰਦਾ ਹੈ ਕਿ ਸੰਸਾਰ ਵਿੱਚ ਹਰ ਚੀਜ਼ ਕੁਦਰਤ ਦੇ ਅਨੁਸਾਰ ਵਧ ਰਹੀ ਹੈ ਅਤੇ ਉਸ ਦਾ ਵਿਸਤਾਰ ਹੋ ਰਿਹਾ ਹੈ। ਇੱਕ ਛੋਟਾ ਬੱਚਾ ਇੱਕ ਸਾਲ ਦਾ ਹੋਣ ਦੇ ਬਾਅਦ ਆਪਣੇ ਆਪ ਚੱਲਣ ਲੱਗਦਾ ਹੈ। ਉਹ ਇਹ ਨਹੀਂ ਸੋਚਦਾ ਕਿ ਇਹ ਤਾਂ ਬਹੁਤ ਮੁਸ਼ਕਲ ਕੰਮ ਹੈ ਅਤੇ ਮੈਨੂੰ ਇਸ ਨੂੰ ਨਹੀਂ ਕਰਨਾ ਚਾਹੀਦਾ। ਉਹ ਤਦ ਤੱਕ ਕੋਸ਼ਿਸ਼ ਕਰਦਾ ਰਹਿੰਦਾ ਹੈ ਅਤੇ ਅੱਗੇ ਵਧਦਾ ਰਹਿੰਦਾ ਹੈ ਜਦ ਤੱਕ ਕਿ ਉਹ ਚੱਲਣਾ ਸਿੱਖ ਨਹੀਂ ਲੈਂਦਾ। ਸਾਰੇ ਲੀਡਰ ਜਾਣਦੇ ਹਨ ਕਿ ਉਹਨਾਂ ਨੂੰ ਜੀਵਨ ਵਿੱਚ ਸਫਲ ਹੋਣ ਲਈ ਸਫਲ ਲੋਕਾਂ ਦੇ ਆਸ-ਪਾਸ ਰਹਿਣਾ ਚਾਹੀਦਾ ਹੈ, ਇਸ ਲਈ ਉਹ ਸਫਲ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੇ ਹਨ। ਜੇ ਤੁਸੀਂ ਸਫਲ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਨਹੀਂ ਕਰ ਸਕਦੇ, ਤਾਂ ਤੁਸੀਂ ਖੁਦ ਉਹਨਾਂ ਦੇ ਵਿਚਕਾਰ ਜਾ ਸਕਦੇ ਹੋ, ਕਿਉਂਕਿ ਤੁਹਾਡੀ ਚਾਹਤ ਤੁਹਾਡੇ ਤੋਂ ਸ਼ੁਰੂ ਹੁੰਦੀ ਹੈ। ਚੈਪਟਰ ਪੰਦਰਾਂ, ਪਰਿਵਰਤਨਸ਼ੀਲ ਵਿਅਕਤੀ। ਲੇਖਕ ਦਾ ਕਹਿਣਾ ਹੈ ਕਿ ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਡਾਕਟਰ ਹੋ, ਅਧਿਆਪਕ ਹੋ ਜਾਂ ਪੁਜਾਰੀ ਹੋ, ਤੁਸੀਂ ਚਾਹੇ ਕਿਸੇ ਵੀ ਪੇਸ਼ੇ ਵਿੱਚ ਹੋਵੋ, ਜੇ ਤੁਸੀਂ ਦੂਜਿਆਂ ਦੇ ਜੀਵਨ ਨੂੰ ਵਧੀਆ ਬਣਾ ਸਕਦੇ ਹੋ ਅਤੇ ਉਹਨਾਂ ਨੂੰ ਸੂਚਿਤ ਕਰਵਾ ਸਕਦੇ ਹੋ, ਤਾਂ ਉਹ ਤੁਹਾਡੇ ਵੱਲ ਆਕਰਸ਼ਿਤ ਹੋਣਗੇ ਅਤੇ ਤੁਹਾਡੇ ਕੰਮ ਵਿੱਚ ਤੁਹਾਡੀ ਮਦਦ ਕਰਨਗੇ। ਜੇ ਤੁਸੀਂ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰੋਗੇ, ਤਾਂ ਤੁਸੀਂ ਜਲਦੀ ਹੀ ਅਮੀਰ ਬਣ ਜਾਓਗੇ। ਸੈਲਰੀ ਤੇ ਕੰਮ ਕਰਨ ਵਾਲੇ ਲੋਕਾਂ ਲਈ ਵੀ ਇਹੀ ਗੱਲ ਸੱਚ ਹੈ। ਇਹ ਨਾ ਸੋਚੋ ਕਿ ਤੁਹਾਡੇ ਕੋਲ ਅਮੀਰ ਬਣਨ ਦੇ ਮੌਕੇ ਸਿਰਫ ਇਸ ਲਈ ਨਹੀਂ ਹਨ ਕਿਉਂਕਿ ਤੁਸੀਂ ਜਿੱਥੇ ਕੰਮ ਕਰ ਰਹੇ ਹੋ ਉੱਥੇ ਤਰੱਕੀ ਦਾ ਕੋਈ ਮੌਕਾ ਨਜ਼ਰ ਨਹੀਂ ਆ ਰਿਹਾ ਜਾਂ ਤੁਹਾਡੀ ਸੈਲਰੀ ਘੱਟ ਹੈ ਅਤੇ ਖਰਚ ਬੜਾ ਜ਼ਿਆਦਾ ਹੈ। ਤੁਸੀਂ ਸਿਰਫ ਆਪਣੇ ਬੋਸ ਨੂੰ ਖੁਸ਼ ਕਰਨ ਲਈ ਕੰਮ ਨਾ ਕਰੋ, ਬਲਕਿ ਆਪਣੇ ਆਪ ਨੂੰ ਅੱਗੇ ਵਧਾਉਣ ਦੀ ਸੋਚ ਨਾਲ ਕੰਮ ਕਰੋ। ਆਪਣੇ ਅੰਦਰ ਸਫਲਤਾ, ਪ੍ਰਗਤੀ ਅਤੇ ਅਮੀਰੀ ਦੀ ਭਾਵਨਾ ਨੂੰ ਵਿਕਸਿਤ ਕਰੋ। ਇਸ ਨੂੰ ਇਸ ਤਰ੍ਹਾਂ ਕਰੋ ਕਿ ਤੁਹਾਡੇ ਸੰਪਰਕ ਵਿੱਚ ਆਉਣ ਵਾਲਾ ਹਰ ਇਨਸਾਨ ਤੁਹਾਡੇ ਇਰਾਦੇ ਦੀ ਸ਼ਕਤੀ ਨੂੰ ਮਹਿਸੂਸ ਕਰੇ। ਜੇ ਮੌਜੂਦਾ ਨੌਕਰੀ ਵਿੱਚ ਤਰੱਕੀ ਦੀ ਕੋਈ ਸੰਭਾਵਨਾ ਨਹੀਂ ਹੈ, ਤਾਂ ਬੜੀ ਜਲਦੀ ਤੁਹਾਨੂੰ ਦੂਜੀ ਨੌਕਰੀ ਦਾ ਮੌਕਾ ਮਿਲ ਜਾਵੇਗਾ। ਚੈਪਟਰ ਸੋਲਾਂ, ਕੁਝ ਚੇਤਾਵਨੀਆਂ ਅਤੇ ਅੰਤਿਮ ਮੂਲਾਂਕਨ। ਬੜੇ ਸਾਰੇ ਲੋਕ ਇਸ ਗੱਲ ਨੂੰ ਸੁਣ ਕੇ ਹੱਸਣਗੇ ਕਿ ਅਮੀਰ ਬਣਨ ਦਾ ਵੀ ਕੋਈ ਵਿਗਿਆਨ ਹੁੰਦਾ ਹੈ। ਉਹਨਾਂ ਦੇ ਅਨੁਸਾਰ ਅਮੀਰ ਬਣਨਾ ਕਾਫੀ ਮੁਸ਼ਕਲ ਹੈ, ਕਿਉਂਕਿ ਉਹਨਾਂ ਦਾ ਇਵੇਂ ਮੰਨਣਾ ਹੁੰਦਾ ਹੈ ਕਿ ਧਨ ਦੀ ਸਪਲਾਈ ਸੀਮਿਤ ਹੈ, ਸਰਕਾਰ ਦੀ ਹਾਲਤ ਠੀਕ ਨਹੀਂ ਹੈ ਜਾਂ ਸਮਾਜ ਵਿੱਚ ਕਾਫੀ ਸਮੱਸਿਆਵਾਂ ਹਨ।
ਪਰ ਇਹ ਬਿਲਕੁਲ ਵੀ ਸੱਚ ਨਹੀਂ ਹੈ। ਜੇ ਤੁਸੀਂ ਇਸ ਕਿਤਾਬ ਵਿੱਚ ਦੱਸੇ ਗਏ ਵਿਗਿਆਨ ਦੇ ਅਨੁਸਾਰ ਕੰਮ ਕਰਦੇ ਹੋ, ਤਾਂ ਤੁਸੀਂ ਆਸਾਨੀ ਨਾਲ ਅਮੀਰ ਬਣ ਸਕਦੇ ਹੋ। ਫਿਰ ਇਸ ਗੱਲ ਤੋਂ ਫਰਕ ਨਹੀਂ ਪੈਂਦਾ ਕਿ ਸਰਕਾਰ ਕਿਵੇਂ ਹੈ ਜਾਂ ਸਮਾਜ ਵਿੱਚ ਕਿਹੜੀਆਂ ਸਮੱਸਿਆਵਾਂ ਹਨ। ਤੁਹਾਡੀ ਚਿੰਤਾ ਸਿਰਫ ਅੱਜ ਦੇ ਕੰਮ ਨੂੰ ਸਭ ਤੋਂ ਵਧੀਆ ਤਰੀਕੇ ਨਾਲ ਕਰਨਾ ਹੈ, ਨਾ ਕਿ ਉਹਨਾਂ ਹਾਲਾਤਾਂ ਜਾਂ ਸਮੱਸਿਆਵਾਂ ਨਾਲ ਨਿਪਟਣਾ ਜੋ ਆਉਣ ਵਾਲੇ ਕੱਲ੍ਹ ਵਿੱਚ ਪੈਦਾ ਹੋ ਸਕਦੀਆਂ ਹਨ। ਜਦੋਂ ਉਹ ਆਉਣਗੀਆਂ ਤਾਂ ਤੁਸੀਂ ਉਹਨਾਂ ਨਾਲ ਨਿਪਟ ਸਕਦੇ ਹੋ। ਜਦੋਂ ਵੀ ਤੁਸੀਂ ਖੁਦ ਨਾਲ ਜਾਂ ਕਿਸੇ ਹੋਰ ਨਾਲ ਗੱਲ ਕਰੋ ਤਾਂ ਕਦੇ ਵੀ ਹਤਾਸ਼ਾ ਭਰੀ ਗੱਲਾਂ ਨਾ ਕਰੋ। ਇਸ ਡਰ ਦੇ ਕਾਰਨ ਨਾ ਘਬਰਾਓ ਕਿ ਜਦੋਂ ਕੋਈ ਮੁਸ਼ਕਲ ਹਾਲਤ ਆਵੇਗਾ ਤਾਂ ਤੁਸੀਂ ਨਿਪੁੰਨਤਾ ਦੀ ਕਮੀ ਦੇ ਕਾਰਨ ਪਿੱਛੇ ਰਹਿ ਜਾਓਗੇ ਜਾਂ ਹਾਰ ਜਾਓਗੇ। ਬਸ ਆਪਣੇ ਕੰਮ ਵਿੱਚ ਜੁਟੇ ਰਹੋ। ਜਦੋਂ ਤੁਸੀਂ ਆਪਣੀ ਮਨਚਾਹੀ ਜਗ੍ਹਾ ਤੇ ਪਹੁੰਚੋਗੇ ਤਾਂ ਉਸ ਦੇ ਮੁਤਾਬਕ ਸਕਿੱਲ ਆਪਣੇ ਆਪ ਆ ਜਾਵੇਗੀ। ਆਪਣਾ ਜ਼ਿਆਦਾਤਰ ਸਮਾਂ ਆਪਣੀ ਮਨਚਾਹੀ ਚੀਜ਼ ਦੇ ਬਾਰੇ ਸੋਚਣ ਵਿੱਚ, ਧੰਨਵਾਦ ਪ੍ਰਗਟ ਕਰਨ ਵਿੱਚ ਅਤੇ ਇਸ ਬੁੱਕ ਨੂੰ ਪੜ੍ਹਨ ਵਿੱਚ ਬਿਤਾਓ। ਤਾਂ ਦੋਸਤੋ, ਜਿਵੇਂ ਕਿ ਮੈਂ ਤੁਹਾਨੂੰ ਕਿਹਾ ਸੀ ਕਿ ਇਸ ਵੀਡੀਓ ਦੇ ਅੰਤ ਵਿੱਚ ਮੈਂ ਤੁਹਾਨੂੰ ਦੱਸੇ ਗਏ ਸਾਰੇ ਚੈਪਟਰਾਂ ਦੇ ਮਹੱਤਵਪੂਰਨ ਨੁਕਤੇ ਦੁਬਾਰਾ ਦੁਹਰਾਵਾਂਗਾ, ਤਾਂ ਚਲੋ ਸਾਰੇ ਮਹੱਤਵਪੂਰਨ ਗੱਲਾਂ ਤੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ। ਇਸ ਬ੍ਰਹਿਮੰਡ ਵਿੱਚ ਇੱਕ ਇਵੇਂ ਦਾ ਬੁਨਿਆਦੀ ਅੰਸ਼ ਹੈ ਜਿਸ ਨਾਲ ਸਾਰੀਆਂ ਚੀਜ਼ਾਂ ਬਣੀਆਂ ਹਨ। ਇਸ ਅੰਸ਼ ਤੱਕ ਪਹੁੰਚਾਇਆ ਗਿਆ ਹਰ ਵਿਚਾਰ ਉਸ ਚੀਜ਼ ਨੂੰ ਪੈਦਾ ਕਰ ਦਿੰਦਾ ਹੈ ਜਿਸ ਦੀ ਤਸਵੀਰ ਉਸ ਵਿਚਾਰ ਵਿੱਚ ਹੁੰਦੀ ਹੈ। ਤੁਹਾਨੂੰ ਆਪਣੇ ਮਨ ਵਿੱਚ ਉਹਨਾਂ ਚੀਜ਼ਾਂ ਨੂੰ ਪੂਰੇ ਵਿਸ਼ਵਾਸ ਨਾਲ ਕਲਪਨਾ ਕਰਨੀ ਚਾਹੀਦੀ ਹੈ ਜਿਨ੍ਹਾਂ ਨੂੰ ਤੁਸੀਂ ਪਾਉਣਾ ਚਾਹੁੰਦੇ ਹੋ, ਕਰਨਾ ਚਾਹੁੰਦੇ ਹੋ ਜਾਂ ਬਣਨਾ ਚਾਹੁੰਦੇ ਹੋ। ਨਾਲ ਹੀ ਨਾਲ ਤੁਹਾਨੂੰ ਹਮੇਸ਼ਾ ਸ਼ੁਕਰਗੁਜ਼ਾਰੀ ਦੀ ਭਾਵਨਾ ਰੱਖਣੀ ਚਾਹੀਦੀ ਹੈ। ਜੇ ਤੁਸੀਂ ਅਮੀਰ ਬਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੇ ਫ੍ਰੀ ਟਾਈਮ ਵਿੱਚ ਆਪਣੇ ਸੁਪਨਿਆਂ ਦੇ ਬਾਰੇ ਸੋਚਣਾ ਚਾਹੀਦਾ ਹੈ ਅਤੇ ਦਿਲੋਂ ਧੰਨਵਾਦ ਦੇਣਾ ਚਾਹੀਦਾ ਹੈ ਕਿ ਤੁਹਾਨੂੰ ਆਪਣੀ ਮਨਚਾਹੀ ਚੀਜ਼ ਮਿਲ ਰਹੀ ਹੈ। ਤੁਹਾਨੂੰ ਹਰ ਦਿਨ ਉਹ ਸਭ ਕੁਝ ਕਰਨਾ ਚਾਹੀਦਾ ਹੈ ਜੋ ਉਸ ਦਿਨ ਕੀਤਾ ਜਾ ਸਕਦਾ ਹੈ। ਆਪਣਾ ਹਰ ਕੰਮ ਤੁਹਾਨੂੰ ਪ੍ਰਭਾਵਸ਼ਾਲੀ ਤਰੀਕੇ ਨਾਲ ਕਰਨਾ ਚਾਹੀਦਾ ਹੈ। ਤੁਹਾਨੂੰ ਆਪਣੀ ਕੰਪਨੀ ਜਾਂ ਬੋਸ ਤੋਂ ਜੋ ਸੈਲਰੀ ਮਿਲਦੀ ਹੈ, ਬਦਲੇ ਵਿੱਚ ਤੁਹਾਨੂੰ ਉਸ ਤੋਂ ਵੱਧ ਵੈਲਿਊ ਦੇਣੀ ਚਾਹੀਦੀ ਹੈ। ਜੇ ਤੁਸੀਂ ਇਹਨਾਂ ਨਿਰਦੇਸ਼ਾਂ ਦੀ ਪ੍ਰੈਕਟਿਸ ਕਰੋਗੇ ਤਾਂ ਤੁਸੀਂ ਨਿਸ਼ਚਿਤ ਤੌਰ ਤੇ ਅਮੀਰ ਬਣ ਜਾਓਗੇ। ਜੋ ਵੀ ਇਸ ਕਿਤਾਬ ਵਿੱਚ ਦੱਸੇ ਗਏ ਵਿਗਿਆਨ ਨੂੰ ਫਾਲੋ ਕਰੇਗਾ, ਉਸ ਨੂੰ ਆਪਣੀ ਮਨਚਾਹੀ ਸਫਲਤਾ ਜਾਂ ਮਨਚਾਹੀ ਚੀਜ਼ ਜ਼ਰੂਰ ਮਿਲੇਗੀ। ਤਾਂ ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ The Science of Getting Rich ਕਿਤਾਬ ਤੇ ਬਣੀ ਇਹ ਵੀਡੀਓ ਤੁਹਾਨੂੰ ਬੜੀ ਪਸੰਦ ਆਈ ਹੋਵੇਗੀ।
ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਅਤੇ ਇਵੇਂ ਹੀ ਦਿਲਚਸਪ ਬੁੱਕ ਸਮਰੀਆਂ ਅਤੇ ਗਿਆਨ ਨਾਲ ਭਰੇ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਪੰਜਾਬੀ Fun Factory ਨੂੰ ਸਬਸਕ੍ਰਾਈਬ ਕਰੋ। ਜੇ ਤੁਸੀਂ ਆਪਣੀ ਕਿਸੇ ਪਸੰਦ ਦੀ ਬੁੱਕ ਦੀ ਸਮਰੀ ਸੁਣਨਾ ਚਾਹੁੰਦੇ ਹੋ ਤਾਂ ਉਸ ਬੁੱਕ ਦਾ ਨਾਮ ਸਾਨੂੰ ਜ਼ਰੂਰ ਦੱਸੋ। ਮੈਂ ਜਲਦੀ ਹੀ ਤੁਹਾਡੇ ਲਈ ਇੱਕ ਨਵਾਂ ਵੀਡੀਓ ਲੈ ਕੇ ਆਉਂਗਾ। ਤਾਂ ਚਲੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤੁਹਾਡਾ ਸਮਾਂ ਸ਼ੁਭ ਹੋਵੇ।